ਮੋਕ ਮੰਤਰੀ ਸਾਹਿਬ ਮੁਖਵਦੀ ਸਾਹਿਬ ਬੋਲਣਗੇ ਜੀ ਬਹੁਤ-ਬਹੁਤ ਬਹੁਤ-ਬਹੁਤ ਧੰਨਵਾਦ ਸਪੀਕਰ ਸਾਹਿਬ ਅ ਤੁਸੀਂ ਮੈਨੂੰ ਇਸ ਮੁਕੱਦਸ ਹਾਊਸ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਹੈ ਤੇ ਅ ਰਣੇ ਕਮੇਟਰੀ ਨਾ ਕੀਤੀ ਜਾਵੇ ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਬਹੁਤ-ਬਹੁਤ ਜੀ ਬੋਲ ਰਹੇ ਲੈਟ ਹਿਮ ਸਪੀਕ ਜੀ bbmb ਤੇ ਬਹਿਸ ਚੱਲ ਰਹੀ ਹੈ ਬੜਾ ਪਿਛਲੇ ਦਿਨੀ 올 ਪਾਰਟੀ ਮੀਟਿੰਗ ਵੀ ਹੋਈ ਸੀ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇंदे ਆਏ ਤੇ ਉਹਨਾਂ ਨੇ ਸਹਿਮਤੀ ਵੀ ਦਿੱਤੀ ਕਿ ਹਾਂ ਅਸੀਂ ਇਸ ਮਾਮਲੇ 'ਚ ਤੁਹਾਡੇ ਨਾਲ ਹ ਕਿ ਪੰਜਾਬ ਦੇ ਪਾਣੀ ਦਾ ਮਸਲਾ ਸੀ ਪਰਸੋਂ ਵੀ ਮੈਂ ਦਿੱਲੀ ਗਿਆ ਹੋਇਆ ਸੀਗਾ ਤੇ एसवाईएल दी मीटिंग सी ਤੁਸੀਂ ਕੁਛ ਨਹੀਂ ਕਹਿੰਦੇ ਹੋ ਹੁਣ ਨਹੀਂ ਕੁਛ ਕਹਦੇ ਹੋ एसवाईएल ਤੇ ਮਾਨਯੋਗ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਸਾਹਿਬ ਮਾਨਯੋਗ ਮੁੱਖ ਮੰਤਰੀ ਹਰਿਆਣਾ ਸੈਣੀ ਸਾਹਿਬ ਮੀਟਿੰਗ ਸੀ ਸਾਰੇ ਅਫਸਰ ਉੱਥੇ ਮੌਜੂਦ ਸੀ ਪਾਣੀ ਤੇ 2-3 ਘੰਟੇ ਡਿਬੇਟ ਚੱਲੀ ਸਪੀਕਰ ਸਾਹਿਬ ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ 1955 ਤੋਂ ਸ਼ੁਰੂ ਕਰ ਲੈਂਦੇ ਆ ਜੀ ਉਹ 1955 ਚਾਹੇ ਹੋ ਗਿਆ ਜੀ ਫਿਰ 1900 60 ਚਾਹੇ ਹੋ ਗਿਆ ਜੀ 1962 ਚਾਹੇ ਹੋ ਗਿਆ ਜੀ 64 ਚਾਹੇ ਹੋ ਗਿਆ ਜੀ 70 ਚਾਹੇ ਹੋ ਗਿਆ ਅਜੇ ਤਾਂ ਜੰਮੇ ਨਹੀਂ ਸਰ ਉਦੋਂ ਅਜੇ ਤਾਂ 75 ਮਾੜ ਲਾਂ ਜੀ ਵੀ ਉਦੋਂ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ ਉਦੋਂ ਪਾਣੀ ਕਿੰਨਾ ਹੋਊਗਾ ਇਤਾਰੇ ਪੇਰੀਆਂ ਦੇ ਵਿੱਚ ਲਿਖਿਆ ਹੋਇਆ ਕਿ ਹਰ 25 ਸਾਲ ਬਾਅਦ ਰਿਵਿਊ ਹੋਣਾ ਚਾਹੀਦਾ ਹੈ ਕਦੋਂ ਕੀਤਾ ਜੀ ਰਿਵਿਊ ਕਿ ਉਦੋਂ ਪਾਣੀ ਕਿੰਨਾ ਸੀ ਹੁਣ ਕਿੰਨਾ ਹੈ ਹਾਂ ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸਟਰੀਟੀ ਰੱਦ ਕਰਤੀ ਔਰ ਜੋ ਜੇਲਮ ਦਾ ਤਾਂ ਆ ਨਹੀਂ ਸਕਦਾ ਜੀ ਜੇ ਨਾਵਦਾ ਰਾਵੀ ਦਾ ਉਜਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਚ ਆ ਸਕਦਾ ਹੈ 23 एमएएफ 23 ਮਿਲੀਅਨ ਏਕਰ ਫੀਟ ਪੰਜਾਬ ਦੇ ਪੌਂਗ ਚ ਆ ਸਕਦਾ ਹੈ ਰنجੀਤ ਸਾਗਰ ਡੈਮ ਚ ਆ ਸਕਦਾ ਤੇ ਪਾਖੜਾ ਚ ਆ ਸਕਦਾ ਮੈਂ ਇਹੀ ਕਹਿ ਕੇ ਆ ਉੱਥੇ ਵੀ ਬੜੀ ਵਧੀਆ ਗੱਲ ਹੈ ਲਓ ਇਹ ਸਾਨੂੰ ਰਿਪੀਰੀਅਨ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ ਰਿਪੀਰੀਅਨ ਪੰਜਾਬ ਹੋਊਗਾ ਔਰ ਰਿਪੀਰੀਅਨ ਦਾ ਪਹਿਲਾ ਹੱਕ ਹੁੰਦਾ ਹੈ ਤੇ ਪੰਜਾਬ ਨੂੰ ਪਾਣੀ ਮਿਲ ਜੂਗਾ ਜੀ ਸਾਡੀ ਸਿਚਾਈ ਜਿਹੜੀ ਅਸੀਂ 21% ਤੋਂ 63% ਤੱਕ ਲੈ ਗਏ ਤਿੰਨ ਸਾਲਾਂ ਚ ਪਹਿਲਾਂ 21% ਸੀ ਜਦੋਂ ਅਸੀਂ 16 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਘਟਕਰਕਲਾ ਸੌਜੂ ਕੀ ਸੀ ਉਦੋਂ 21% ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਰਿਹਾ ਸੀ ਅੱਜ 63 ਤੇ ਆ ਗਈ ਸੀ ਅਸੀਂ ਔਰ ਅਸੀਂ ਅੱਗੇ ਜਾ ਰਹੇ ਅੱਗੇ ਅੱਗੇ ਖਾਲ ਅੰਡਰਗਰਾਉਂਡ ਪਾਈਪਾਂ ਹੋਰ ਪੈ ਰਹੀਆਂ ਨੇ। ਔਰ ਪਾਣੀ ਦੀਆਂ ਵੀਡੀਓ ਤਾਂ ਤੁਹਾਡੇ ਕੋਲੇ ਵੀ ਆਉਂਦੀਆਂ ਹੋਣਗੀਆਂ। ਇਹਨਾਂ ਕੋਲੇ ਵੀ ਆਉਂਦੀਆਂ ਹੋਣੇ ਵੀ ਪਾਣੀ ਵਾਲੀਆਂ ਵੀਡੀਓ ਵੀ ਯਾਰ ਪਾਣੀ ਆ ਗਿਆ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਅਸੀਂ ਤਾਂ ਅਸੀਂ ਅਸੀਂ 45 ਸਾਲ ਬਾਅਦ ਦੇਖਿਆ 40 45 ਸਾਲ ਕੌਣ ਸੀਗੇ ਜੀ ਫਿਰ ਰਾਜ ਚ ਆਜ਼ਾਦੀ ਤੋਂ 60 ਸਾਲ ਬਾਅਦ ਤੱਕ ਤਾਂ ਇਹੀ ਰਹੇ ਨੇ ਜੀ। ਇਹਦੇ ਮਤਲਬ ਇਹਨੇ ਪਾਣੀ ਦਿੱਤੇ ਹੀ ਨਹੀਂ ਪਹਿਲਾਂ ਪਾਣੀ ਪਤਾ ਹੀ ਨਹੀਂ ਇਹਨੂੰ ਕੀ ਹੁੰਦਾ। ਪਹਿਲਾਂ ਹੀ ਮਿਲ ਜਾਂਦਾ ਸੀ ਇਹਨਾਂ ਨੂੰ ਜਦੋਂ ਰੌਲਾ ਪਿਆ ਪਾਖੜਾ ਵਾਲਾ 21 ਮਈ ਤੋਂ 21 ਮਈ ਤੱਕ ਪਾਣੀ ਦਾ ਹਿਸਾਬ ਹੁੰਦਾ ਜੀ ਜਿਵੇਂ 31 ਮਾਰਚ ਤੋਂ 31 ਮਾਰਚ ਤੱਕ ਫਾਈਨੈਂਸ਼ੀਅਲ ਇਅਰ ਗਿਣਿਆ ਜਾਂਦਾ ਹੈ ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ 21 ਮਈ ਤੋਂ 21 ਮਈ ਗਿਣਿਆ ਜਾਂਦਾ ਜੀ 21 ਮਈ ਨੂੰ ਜਿੰਨਾ ਪਾਣੀ ਅਲੋਟ ਹੋ ਗਿਆ ਅਗਲੀ 21 ਮਈ ਤੱਕ ਉਹਨਾਂ ਨੇ ਉਹਨਾਂ ਵਰਤਨ ਅਸੀਂ 6 ਮਹੀਨੇ ਹਰ ਮਹੀਨੇ ਬੀਬੀ ਐਮਬੀ ਦੀ ਮੀਟਿੰਗ ਹੁੰਦੀ ਸੀ ਸਾਡੇ ਸੈਕਟਰੀ ਜਾਣਦੇ ਸੀ 6 ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ ਹਰਿਆਣਾ ਵਾਲਿਆਂ ਨੂੰ ਕਿ ਕਿ ਤੁਹਾਡੇ ਤੋਂ ਮੈਨੂੰ ਲੱਗਦਾ 21 ਮਈ ਤੱਕ ਤੁਹਾਡੇ ਤੋਂ ਚੱਲਣਾ ਨਹੀਂ ਕੰਮ ਇਹ ਥੋੜਾ ਜਿਹਾ ਸੰਜਮ ਕਰ ਲਓ ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ ਕੋਈ ਪਰਵਾਹ ਨਹੀਂ ਕੀਤੀ ਕੋਈ ਪਰਵਾਹ ਨਹੀਂ ਕੀਤੀ 31 ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਏ ਕਹਿੰਦੇ ਛੱਡੋ ਹੁਣ ਸਾਨੂੰ ਅਜੇ ਕਿਉਂ ਛੱਡੀਏ ਜੋ ਤੁਹਾਨੂੰ ਪਹਿਲਾਂ ਕਿਹਾ ਸੀ ਮਾ ਜੀ ਬੀਬੀ ਐਮਬੀਉ ਲੈ ਵਿੱਚ ਅਸੀਂ ਨੱਕਾ ਖੋਲਾਂਗੇ ਮੈਂ ਨੰਗਰ ਚ ਲੈ ਕੇ ਜੀ ਆਜੋ ਮੈਂ ਕਿਹਾ ਨੱਕਾ ਖੋਲੋ ਸਪੀਕਰ ਸਾਥ ਆਪਾਂ ਪਿੰਡਾਂ ਵਾਲੇ ਆਂ ਪਾਣੀ ਦੀ ਵਾਰੀ ਵਾਲੇ ਆਪਾਂ ਮੈਂ ਵੀ 15 ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ ਉਸ ਨੱਕੇ ਤੇ ਸਾਡੇ ਪੰਜ ਕਿਲੇ ਸੀਗੇ ਅਸੀਂ ਤਾਂ ਕਿੱਲਿਆਂ ਵਾਲਿਆਂ ਸੀ ਬਿਸਕਟਾਂ ਨੇ ਤਾਂ ਹੈ ਨਹੀਂ ਜੀ ਪੰਜ ਕਿੱਲੇ ਸੀ 15 ਮਿੰਟ ਪਰ ਏਕੜ ਮਿਲਦਾ ਸੀਗਾ ਆਪਾਂ 75 ਮਿੰਟ ਸੀਗੇ 11:20 ਤੇ ਪਾਣੀ ਵੱਡਾ ਹੁੰਦਾ ਸੀ ਤੇ ਤੁਸੀਂ ਲਾ ਲਓ ਵੀ 12:20 ਤੱਕ 60 ਮਿੰਟ ਹੋ ਗਏ 12:35 ਕਿਤੇ ਉਹਨਾਂ ਨੇ ਵੱਡਾ ਹੁੰਦਾ ਸੀ ਗਾਂਾਂ ਵਾਲਿਆਂ ਨੇ ਨੱਕਾ ਉਹ ਵੀ ਸ਼ਰੀਕੇ ਹੀ ਭਾਈਚਾਰੇ ਸੀ ਸਾਡਾ ਇਧਰੋਂ ਮੈਨੂੰ ਭੇਜ ਦਿੰਦੇ ਸੀ ਤਿਆਰੇ ਵੱਡੇ ਹੁੰਦੇ ਜੀ ਝੋਨੇ ਦੇ ਕਾਰੇ ਵੱਡੇ ਹੁੰਦੇ ਆ ਇੱਕ ਵਾਰੀ ਛੱਡ ਦੋ ਬਾਅਦ ਤਾਪਾ ਮ ਕਾਰੇ ਦੇ ਐਂਡ 'ਚ ਉਹ ਵੀ ਤੁਸੀਂ ਉੱਥੋਂ ਤੋੜ ਕੇ ਦੂਜੇ ਕਾਰੇ ਚਲੇ ਜਾਂਦਾ ਸੀ ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ ਉਹਦੀ ਵਾਰੀ ਤਵਾਰਾ 35 ਤੇ ਉਹ ਤਾਂ 12 ਵਜੇ ਆ ਜਾਂਦਾ ਸੀ ਜੀ 12 ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਧਰ ਦਿੰਦਾ ਸੀ ਮੈਂ 15 ਸਾਲ ਦਾ ਜਵਾਕ ਸੀਗਾ ਮੈਂ ਹੁਣ ਕੀ ਕਰਾਂ ਜੀ ਮੈਨੂੰ ਪੁੱਛਿਆ ਬਿਕਰਾ ਕਹੀ ਤਾਂ ਚਲ ਠੀਕ ਹੈ ਨੱਕੇ ਵਾਸਤੇ ਯਾਰ ਗੰਦਾਸਾ ਕਿਉਂ ਲਿਓ ਨਾ ਉਹਨਾਂ ਨੂੰ ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ ਮੈਂ ਕਹੇ ਮੇਰੀ ਗਰਦਨ ਨਾ ਵੱਢਦੇ ਕਿਤੇ ਨੱਕਾ ਵੱਢਣ ਤੋਂ ਪਹਿਲਾਂ ਮੈਂ ਕਿ ਤੂੰ 5 ਮਿੰਟ ਪਹਿਲਾਂ ਹੀ ਵੱਢ ਲਿਆ ਕਰ ਯਾਰ ਪਾਣੀ 12:30 ਤੇ ਲੈ ਲਿਆ ਕਰ ਪਰ ਕਿਤੇ ਨਾ ਹੋਵੇ ਕਿ ਗੰਦਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਏ ਕਿ ਇੱਕ ਅੱਧੇ ਮਿੰਟ ਦਾ ਰੌਲਾ ਪੈ ਗਿਆ ਤੇ ਮੈਂ ਸਰ ਕਤਲ ਹੋ ਜਾਂਦੇ ਪਾਣੀ ਆ ਪਿੱਛੇ ਪਾਣੀਆਂ ਵਿੱਚ ਕਤਲ ਹੋ ਜਾਂਦੇ ਪਿੰਡਾਂ ਨੇ ਆਪ ਸਰਬਤਾਂ ਪੁੱਣ ਤੇ ਅਸੀਂ ਕਿਵੇਂ ਨਹਿਰਾਂ ਦੇ ਦੀਏ ਕਿਵੇਂ ਕਿੱਥੋਂ ਦੇ ਦੀਏ ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਹਾਂ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਦੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ ਹੁਣ ਟ੍ਰੀਟੀ ਜਿਹੜੀ ਹੈ ਰਾਦੀ ਰੱਖਿਓ ਸਾਨੂੰ ਪਾਣੀ ਆਊਗਾ ਸਾਨੂੰ 23 ਐਮ ਐਫ ਆਊਗਾ ਅਸੀਂ ਗਾਂ ਕਰ ਦਾਂਗੇ ਜੀ ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ ਐ ਤਾਂ ਦੇਖੋ ਦੋ ਨਹਿਰਾ ਨਹੀਂ ਅਰੇ ਹਰਿਆਣੇ ਨੂੰ ਬੀ ਐਮ ਐਲ ਰਹੀ ਜਾਂਦਾ ਜੀ ਪਾਕੜਾ ਮੇਨ ਲਾਈਨ ਉਹਦੀ ਕੈਪੈਸਿਟੀ 12000 ਕਿਊਸਕ ਹੈ 10 ਤੇ ਚੱਲ ਰਹੀ ਹੈ ਕਿਉਂਕਿ 12 ਸੱਡਾਂਗੇ ਉਹ ਟੁੱਟ ਜੂਗੀ ਜੀ ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ ਰਾਜਸਥਾਨ ਫੀਡਰ 18000 ਕਿਊਸਕ ਦੀ ਕੈਪੈਸਿਟੀ ਹੈ 16 ਦੇ ਰਹੇ ਕਿਉਂਕਿ ਨਹੀਂ ਟੁੱਟ ਜੂਗੀ ਜੀ ਉਹ ਦੋ ਦੋ ਰਾਜਾਂ ਨੂੰ ਪਾਣੀ ਦੇ ਰਹੇ ਆ ਦੋਨੋਂ ਨੂੰ ਦੋ ਨਹਿਰਾਂ ਨੇ ਜੇ 23 ਐਮ ਐਫ ਆ ਗਿਆ ਕੀ ਮੇ ਦੇਵਾਂਗੇ ਨਹਿਰਾ ਬਣਾਉਣੇ ਪੈਣਗੇ ਪੰਜਾਬ ਚ ਨਹਿਰਾ ਦਾ ਮਤਲਬ ਐਕੁਇਜਿਸ਼ਨ ਜ਼ਮੀਨ ਐਕਵਾਇਰ ਕਰਨੀ ਪਊ ਔਰ ਜ਼ਮੀਨ ਐਕਵਾਇਰ ਦਾ ਮਤਲਬ ਪੰਜਾਬ ਚ ਮਰਡਰ ਮੈਂ ਉਹਨਾਂ ਨੇ ਕਹਿ ਕੇ ਨਹਿਰ ਚਾਹੇ ਦੋ ਕੱਟ ਦੋ ਸਾਡੀ ਤਿੰਨ ਕੱਟ ਦੋ ਪਰ ਉਹਨਾਂ ਨਹਿਰਾ ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ ਮੋਗੇ ਹਰ ਹਰ 100 ਮੀਟਰ ਬਾਅਦ 200 ਮੀਟਰ ਬਾਅਦ ਮੋਗਾ ਚਾਹੀਦਾ ਤਾਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ ਜੇ ਐਂ ਕਰਨਾ ਹੈ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ ਨਹਿਰ ਜਾਂਦੀ ਹੈ ਜੋ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ ਫੇਰ ਤੁਸੀਂ ਕੋਈ ਹੋਰ ਕੱਢ ਲਓ ਚੈਨਲ ਇੱਧਰ ਦੀ ਉਹ ਇਹਨਾਂ ਕੋਲ ਹੈ ਨਹੀਂ ਜੀ ਚੈਨਲ ਕੋ ਸੋ ਮੈਂ ਕਹਾਂ ਜੀ ਹੁਣ ਬਾਜ਼ਾਰ ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ ਆਜ਼ਾਦੀ ਤੋਂ ਬਾਅਦ ਨਹਿਰ ਹੀ ਨਹੀਂ ਬਣੀ ਕੋਈ ਆਜ਼ਾਦੀ ਤੋਂ ਬਾਅਦ ਕੋਈ ਨਹਿਰ ਨਹੀਂ ਬਣੀ ਇਨਨ ਤੋਂ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ ਕੁਨਿਆਰ ਬਣਾਈ ਹੋਵੇ ਦੱਸੋ ਇਸ ਕਰਕੇ BBMB ਇੱਕ ਸਫੈਦ ਹਾਥੀ ਹੈ 60% BBMB ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ BBMB ਦੀ ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ ਹਰਿਆਣਾ ਚਲਾ ਜਾਵੇ ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ ਹਰਿਆਣਾ ਪਾਰਟੀ ਬਣ ਸਕਦਾ ਬੀਬੀਐਮਬੀ ਕਿਵੇਂ ਪਾਰਟੀ ਬਣ ਸਕਦੀ ਹੈ ਸਰ ਜਦੋਂ ਚਾਰ ਰੰਜਾ ਦੀ ਸਾਂਝੀ ਹੈ ਉਹ ਉਹ ਪਾਰਟੀ ਕਿਵੇਂ ਬਣ ਸਕਦੀ ਹੈ ਇੱਕ ਸਟੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ ਔਰ ਜਿਹੜਾ ਵਕੀਲ ਕੀਤਾ ਉਹਦਾ 60% ਪੈਸੇ ਅਸੀਂ ਦੇ ਰਹੇ ਹਾਂ ਮਤਲਬ ਸਾਡੇ ਵਿਰੁੱਧ ਹੀ ਵਕੀਲ ਕੀਤਾ ਹੋਇਆ ਮੇਰੇ ਚੀਫ ਸੈਕਟਰੀ ਖਿਲਾਫ ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕਨਟੈਂਪਟ ਪਾ ਰਹੇ ਨੇ ਤੇ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਹਾਂ 60% ਅਜੀ ਕਿਉਂ ਪੈਸੇ ਦੇ ਜੰਨੇ ਫਿਰ ਜੀ ਅਸੀਂ ਪੈਸੇ ਬੰਦ ਕਰਤੇ ਸੀ ਉਹਨਾਂ ਦੇ ਅਜਿੰਦੰਦੇ ਕਰ ਲੂ ਕੀ ਕਰਨਾ ਸਾਡਾ ਇਹ ਗੱਲਾਂ ਕਰੋ ਕਿ ਉਹ ਕਿੰਨਾ ਲੁੱਟ ਗਏ ਆਪਾਂ ਨੂੰ 60% ਪੈਸਾ ਆਪਾਂ ਦੇ ਰਹੇ ਆ ਕਿਉਂ ਦੇ ਰਹੇ ਆ ਆਪਣੇ ਵਿਰੁੱਧੀ ਨੇ ਉਹ ਬੰਦੇ ਔਰੇ ਖਤਮ ਕਰੋ ਬੀਬੀ ਐਮਪੀ ਨੂੰ ਹੁਣ ਕਹਿੰਦੇ ਸੀਆਈਐਸਫ ਸੀਆਈਐਸਫ ਦਾ 97000 ਰੁਪਇਆ ਪਰ ਹੈਡ ਇੱਕ ਸਪਾਈ ਦਾ ਮੈਂ ਕੋਈ ਲਿਫਟੇ ਨਹੀਂ ਬੋਲ ਰਿਹਾ ਜੀ ਮੈਂ ਇਦਾਂ ਬੋਲੇ ਮੇਰੇ ਮੇਰੇ ਨਿੱਪਸ ਤੇ ਪਿਆ ਸਾਢੇ 7 ਕਰੋੜ ਦਾ ਪਹਿਲੀ ਮਿਲ ਭੇਜਤਾ ਹੀ ਕਹਿੰਦੇ ਇੰਨਾ ਲੱਗ ਜੀ ਥੋੜਾ ਸਾਲ ਦਾ ਤੇ ਸੀਏਐਸਫ ਲਾਵਾਂਗੇ ਕਿਉਂ ਲਈਏ ਵੀ ਪੰਜਾਬ ਪੁਲਿਸ ਉਹੀ ਕੰਮ ਫਰੀਚ ਕਰ ਰਹੀ ਹੈ ਕਿਉਂ ਅਸੀਂ ਸੀਏਐਸਫ ਲਈਏ ਵੀ ਕੀ ਜਰੂਰੀ ਹੈ ਸੀਏਐਸਫ ਥੋੜੀ ਹੋ ਪੇਡ ਮਿਲਟਰੀ ਹੈ ਜਾਂ ਪੈਰਾਮਿਲਟਰੀ ਹੈ ਸਾਨੂੰ ਕਿਉਂ ਮੜੀ ਜਾਨਣਿਓ ਵੀ ਪੈਸੇ ਲਓ ਸਾਰੇ ਜਦੋਂ ਪਠਾਨਕੋਟ ਅਟੈਕ ਹੋਇਆ ਮੈਂ ਐਮਪੀ ਸੀ ਉਦੋਂ ਕਾਂਗਰਸੀ ਸਰਕਾਰ ਸੀ ਇੱਥੇ ਪਠਾਨਕੋਟ ਅਟੈਕ ਹੋਇਆ ਪਠਾਨਕੋਟ এনਕਾਊਂਟਰ ਹੋ ਗਿਆ ਕੈਜੂਅਲਟੀ ਇਧਰਲੇ ਪਾਸੇ ਵੀ ਹੋ ਗਈ ਉਧਰਲੇ ਪਾਸੇ ਉਹ ਤਾਂ ਮਾਰ ਹੀ ਦਿੱਤੇ ਸਾਰੇ ਜਾਂ ਬਾਅਦ ਸਾਡੇ ਕਮਾਂਡ ਫੋਰਸ ਆਏ ਪੈਰਾਮਿਲਟਰੀ 2.5 ਮਹੀਨਿਆਂ ਬਾਅਦ ਸਪੀਕਰ ਸਾਹਿਬ ਸਾਡੇ 7 ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਉਹ ਨਹੀਂ ਗਏ ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ ਮੈਂ ਕਹਿੰਦਾ ਸਾਨੂੰ ਮਿਲਟਰੀ ਰੈਂਟ ਤੇ ਦਿਆ ਕਰੋਗੇ ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ ਪਠਾਨਕੋਟ ਨੂੰ ਜਾਂ ਦੀਨਾਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ ਸਾਨੂੰ ਮਿਲਟਰੀ ਰੈਂਟ ਤੇ ਔਰ ਸਾਡੇ ਮੁੰਡੇ ਨੇ ਮਿਲਟਰੀ ਚ ਸਾਡੇ ਮੁੰਡੇ ਸਾਨੂੰ ਰੈਂਟ ਤੇ ਦੇਵੋਗੇ ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ ਮੈਂ ਕਹਿੰਦਾ ਸਾਡੇ 7 ਕਰੋੜ ਸਾਡੇ ਕੋਲ ਤਾਂ ਹੈ ਨਹੀਂ ਹਾਂ ਇੰਨਾ ਕ ਮੈਂ ਐਮਪੀ ਹੈਗਾ 5 ਕਰੋੜ ਰੁਪਏ ਸਾਲ ਦਾ ਐਮਪੀ ਲੈਟ ਮਿਲਦਾ ਹੈ 1.5 ਸਾਲ ਦੇ ਮੇਰੇ ਪੈਸੇ ਕੱਟ ਲਓ ਜੀ 7.5 ਲੱਖ 7.5 ਕਰੋੜ ਕੱਟ ਲਓ ਜੀ ਕੀ ਕਰ ਸਕਦੇ ਆ ਜੀ ਮੈਂ ਕਿਹਾ جناب ਅਲੀ ਰਾਜਨਾਥ ਜੀ ਤੁਸੀਂ ਮੈਨੂੰ ਇਹ ਦੱਸ ਦੋ ਕਿ ਪਠਾਨਕੋਟ ਥੋੜੀ ਆਏ ਸੀਗੇ ਅਟੈਕ ਕਰਨ ਉਹ ਤਾਂ ਦਿੱਲੀ ਦੇ ਅਟੈਕ ਕਰਨ ਆਏ ਸੀ ਪਠਾਨਕੋਟ ਤਾਂ ਸੀ ਰੋਕ ਕੇ ਸੀ ਉਹ ਫਿਰ ਜੀ ਤੁਸੀਂ ਐ ਕਰਿਆ ਕਰੋਗੇ ਇਹ ਗੱਲ ਮੈਂ ਕਹਿ ਕੇ ਆਇਆ ਕੱਲ ਉਹਨਾਂ ਨੂੰ ਬਿਜਾਇਂ ਕਰਿਆ ਕਰੂੰਗੇ ਸਾਡੇ ਨਾਲ ਸਾਨੂੰ ਬਿੱਲੀ ਭੇਜਿਆ ਕਰੂੰਗੀ ਅਸੀਂ ਉਹਨਾਂ ਨੂੰ ਕਹਿ ਦਿਆ ਕਰਾਂਗੇ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਬਿੱਲ ਆ ਜੂਗਾ ਲੰਘ ਜਾਓ ਪ੍ਰਭੂ ਬਾਪ ਆਪੀ ਸੰਭਲਣਗੇ ਉੱਥੇ ਫਿਰ ਹੋਰ ਕੀ ਕੋ ਕਰੀਏ ਕੀ ਫਿਰ ਸੰਤ ਚੁੰਗੀ ਲੱਗੀ ਜਾਂਦੀ ਹੈ ਯਾ ਅਸੀਂ ਤਾਂ ਮਰਨ ਨੂੰ ਰੱਖੇ ਹੋਏ ਆ ਲੜਾਈ ਕਿਤੇ ਹੋਰ ਹੁੰਦੀ ਹੈ ਜੰਗ ਸਾਡੇ ਲੱਗ ਜਾਂਦੀ ਹੈ ਜੀ ਝਗੜਾ ਕਿਤੇ ਹੋਰ ਹੁੰਦਾ ਡਰੋਨ ਪਾ ਇੱਥੇ ਜਦ ਮਜ਼ਾਈਲਾ ਫਾਜਲ ਕੱਢੀ ਜਾਂਦੀ ਰਹਿੰਦੀ ਨੇ ਜੀ ਸਾਡਾ ਕਸੂਰ ਕੀ ਹੈ ਜੀ ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ ਸਾਨੂੰ ਮਰਨ ਵਾਸਤੇ ਰੱਖਿਆ ਅਸਾਂ ਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜਪੋ ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ ਹੁਣ ਨਵਾਂ ਨਾਮ ਲਿਆਉਣ ਲੱਗੇ ਐ ਇਹ ਗੱਲਾਂ ਕਰਿਆ ਕਰੋ ਸਰ ਨਵਾਂ ਨਾਮ ਲਿਆਉਣ ਲੱਗੇ ਬਿਹਾਰ ਚ ਕਿ ਲਿਆਉ ਕਾਲਜ ਕਿੱਥੇ ਨੇ ਮਤਲਬ ਮੇਰੀ ਮਾਂ ਨੇ ਵੋਟ ਪਾਉਣੀ ਹੋਵੇ ਕਿੱਥੋਂ 라ਵਲਪਿੰਡੀ ਤੋਂ ਕਾਗਜ਼ ਲਿਆਉਗੀ ਉਹ ਮੇਰੀ ਮਾਂ ਉਧਰੋਂ ਆਈ ਹੋਈ ਐ ਮੇਰੇ ਨਾਨਾ ਨਾਨੀ ਉਧਰੋਂ ਆਏ ਹੋਏ ਨੇ ਅਸੀਂ ਉਧਰ ਕਾਗਜ਼ ਲੈਣ ਚਾਹਾਂਗੇ ਪਹਿਲਾਂ ਤਾਂ ਉਹਨਾਂ ਨਾਲ ਸੰਬੰਧ ਵਿਗਾੜ ਰੱਖੇ ਨੇ ਕਹਿੰਦੇ ਉੱਥੇ ਨਹੀਂ ਜਾਣਾ ਜੇ ਤੁਸੀਂ ਉੱਥੇ ਜਾਣੇ ਤਾਂ ਗਦਾਰ ਹੋ ਕਮਾਲ ਐ ਯਾਰ ਲੜਾਈਆਂ ਅਸੀਂ ਲੜੀਆਂ ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਕਰ ਕਰਕੇ ਕਦੇ ਤੁਸੀਂ ਗਦਾਰ ਹੋ ਕਦੇ ਤੁਸੀਂ ਸਰਦਾਰ ਹੋ ਹੈ ਸਾਡੇ ਨਾਲ ਇਹ ਗੱਲਾਂ ਨਾ ਕਰੋ ਸਾਡੇ ਤੋਂ ਵੱਡਾ ਦੇਸ਼ ਭਗਤ ਕੋਈ ਹੈ ਨਹੀਂ ਹੋਰ ਅਸੀਂ ਜੇ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ ਅਸੀਂ ਜੇ 543 ਕਿਲੋਮੀਟਰ ਬੱਟ ਦੀ ਰਾਖੀ ਕਰ ਸਕਦੇ ਹਾਂ ਅਸੀਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ ਕਿਰਪਾ ਕਰਕੇ ਸਾਨੂੰ ਸੀਆਈਐਸਐਫ ਜਾਂ ਬੀਐਸਐਫ ਜਾਂ ਫਲਾਣਾ ਨਾ ਕਰੋ ਉਸ ਵੇਲੇ ਜਿਸ ਵੇਲੇ ਅਮਨ ਨੇ ਕਿਹਾ ਨਾ ਉਹ ਜਿਹੜੀ 50 ਕਿਲੋਮੀਟਰ ਵਾਲੀ 올 ਪਾਰਟੀ ਮੀਟਿੰਗ ਵਿੱਚ ਮੈਂ ਗਿਆ ਸੀ ਚੰਨੀ ਸਾਹ ਮੁੱਖ ਮੰਤਰੀ ਸੇ ਉਹ ਤਨਖਾਹਾਂ ਚੋਈ ਸੀ ਮੈਂ ਉਦੋਂ ਵੀ ਕਿਹਾ ਸੀ ਵਿਆਹ ਕੀ ਕਰੀ ਜੰਨੇ ਆਪਾਂ ਕੋ ਚੱਲੀ ਨਹੀਂ ਤੁਸੀਂ ਵੀ ਤੁਸੀਂ ਵੀ ਕਿਹਾ ਵੀ ਚੱਲੀ ਨਹੀਂ ਸਾਡੀ ਚੱਲੀ ਨਹੀਂ ਫੌਜ ਬੀਐਸਐਫ ਦੇ ਨਾਲ 40% 50% ਬੀਐਸਐਫ ਨਾਲ ਕੰਮ ਕਰ ਰਹੀ ਹੈ ਤਨਖਾਹ ਅਸੀਂ ਦੇ ਰਹੇ ਹਾਂ ਬੀਐਸਐਫ 6 ਜ਼ਿਲ੍ਹੇ ਨੇ ਜੀ ਪਠਾਨਕੋਟ ਤੋਂ ਲੈ ਕੇ ਫਾਜ਼ਕਾ ਤੱਕ ਰਾਣਾ ਗੁਰਜੀਤ ਜੀ ਬੈਠੇ ਐ ਤੁਹਾਡੇ ਤਾਂ ਉੱਥੇ ਗੰਨਾ ਮਿਲਾਂ ਨੇ ਉਧਰ ਸ਼ੇਰੋਂ ਵਾਲੇ ਪਾਸੇ ਤਰੰਤਰ ਦੇ ਲੇਟੇ ਹਨ ਤੇ ਮਲਵਾ ਬੀਐਸਐਫ ਦੇ ਨਾਲ ਅਸੀਂ ਪੰਜਾਬ ਪੁਲਿਸ ਲਈ ਹੋਈ ਹੈ ਉਹ ਪੰਜਾਬ ਪੁਲਿਸ ਜਿਹੜਾ ਕੰਮ ਪੰਜਾਬ ਵਾਸਤੇ ਹੈ ਪਰ ਬਾਰਡ ਤੇ ਲਈ ਹੋਈ ਹੈ ਉਹਦਾ ਕੋਈ ਸਾਨੂੰ ਕੋਈ ਇਹ ਨਹੀਂ ਦਿੰਦੇ ਕੋਈ ਕੰਪਨਸੇਸ਼ਨ ਜਾਂ ਕੁਝ ਹੋਰ ਨਾ 185 ਲੱਖ ਮੀਟ੍ਰਿਕ ਟਨ ਚੋੜ ਦਿੰਨੇ ਆ ਅਸੀਂ ਦੇਸ਼ ਨੂੰ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਦੇ ਆ ਜੇ ਜਦੋਂ ਕਹਿੰਦੇ ਪਾਣੀ ਕਹਿੰਦੇ ਪਾਣੀ ਨਹੀਂ ਦਿੰਦੇ ਫਿਰ ਗੰਮਲਿਆਂ ਚ ਗੰਮਲਿਆਂ ਚ ਕਣਕ ਲਾਇਆ ਕਰੀਏ ਜੀ ਫਿਰ ਪਾਣੀ ਤੋਂ ਬਿਨਾਂ ਕਿਵੇਂ ਹੋ ਜੂਗੀ ਜੀ ਉਹ ਫਸਲ ਕਿਹੜੀਆਂ ਗੱਲਾਂ ਕਰਦੇ ਨੇ ਇਹ ਕਿੱਥੇ ਫਸ ਗਿਆ ਕੰਟਰੀ ਸਰ ਕੁਝ ਵੀ ਗੱਲ ਬੋਲ ਦਿੰਦੇ ਨੇ ਕੁਝ ਵੀ ਕਹਿ ਦਿੰਦੇ ਨੇ ਜਿੱਤ ਪਤਨੀ ਜੀ ਅੱਜ ਵੀ ਉਹਨਾਂ ਨੇ ਰਿਐਕਟ ਕੀਤਾ ਐਮਆ ਨੇ ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪੋਲਿਸੀ ਕੀ ਹੈ ਕਿੜਿ-ਕਿੜੇ ਮੁਲਕਾਂ ਜਾਂਦੇ ਹੋ ਤੇ ਉਹ ਮੁਲਕ ਸਾਡਾ ਸਾਥ ਦਿੰਦੇ ਆ ਬਾਅਦ ਚ ਫਿਰ ਪਾਕਿਸਤਾਨ ਨਾਲ ਸੰਬੰਧ ਖਰਾਬ ਹੋਇਆ ਇੱਕ ਮੁਲਕ ਨੇ ਸਾਥ ਦਿੱਤਾ ਫਿਰ ਕਾਦੇ ਵਾਸਤੇ ਧਰਤੀ ਦੇ ਗੱਡੇ-ਗੱਡੀ ਜਾਂਦੇ ਹੋ ਔਰ ਉਸ ਮੁਲਕ ਜਾਂਦੇ ਆ ਜਿੱਦਾਂ ਨਾਇਨ ਮੈਗਨੇਸ਼ੀਆ ਤਲਵੇਸ਼ੀਆ ਗਰਵੇਸ਼ੀਆ ਪਤਾ ਨਹੀਂ ਕਿੱਥੇ ਨੇ ਉਹ ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ ਉੱਥੋਂ ਦੀ ਵੱਧ ਕਿੰਨੀ ਹੈ 9500 ਮੈਂ ਕਹਾਂ ਇੰਨੇ ਬੰਦੇ ਦਾ ਜੀਸੀਬੀ ਦੇਖਣ ਖੜ ਜਾਂਦੇ ਸਾਡੇ ਵੀ ਇਸ ਵੀ ਛੜੀ ਜਾਂਦੀ ਓਏ ਇੱਥੇ 140 ਕਰੋੜ ਲੋਕ ਰਹਿੰਦੇ ਨੇ ਤੁਸੀਂ ਉੱਥੇ ਰਹੋ ਉਹਨਾਂ ਦੀ ਸਮੱਸਿਆਵਾਂ ਮ ਹੱਲ ਕਰੋ ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ ਐਡ ਆਉਂਦੀ ਸੀ ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ ਚ ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਦੇ ਰਹਿਣੇ ਦਾ ਇੱਥੇ ਨਹੀਂ ਦੇਖਣਾ ਸਾਨੂੰ ਲੜਾਈ ਹੀ ਰੱਖਣਾ ਅਸੀਂ ਭਰਾ ਦੋਨੇ ਛੋਟਾ ਪਾਈਏ ਸਾਡਾ ਹਰਿਆਣਾ ਸਾਨੂੰ ਲੜਾਈ ਰੱਖਣਾ ਬਸ ਸਵੇ ਬਹੁਤ ਵੱਡੀ ਗੇਮ ਪੋਲੀਟੀਕਲ ਚੱਲ ਰਹੀ ਹੈ ਹੁਣ ਇਹਨਾਂ ਦੇ ਪੱਤੇ ਖੁੱਲ ਰਹੇ ਆ ਅਸਲ ਚ ਕਾਂਗਰਸ ਦੀ ਵੀ ਖੁੱਲ ਰਹੇ ਆ ਵੀ ਕਿਵੇਂ ਚਾਂਦੀ ਦੀਆਂ ਕਈਆਂ ਕਿਵੇਂ ਕੈਸੀਆਂ ਬਿਆਸੀਆਂ ਚ ਸਾਰੀ ਗੱਲ ਦਸਤੀਆ ਮੰਨੇ ਮੈਨਰੇਪੀਟਿੰਗ ਕਰਨੀ ਚਾਹੁੰਦਾ ਤੇ ਹੁਣ ਇਹ ਪਾਣੀ ਦੇ ਰਾਖੇ ਬਣ ਕੇ ਇੱਥੇ ਇਸੇ ਵਿਧਾਨ ਸਭਾ ਚ ਕੈਪਟਨ ਸਾਹਿਬ ਨੇ ਬਿਲ ਪਾਸ ਕਰਤਾ ਉਹ ਰਾਸ਼ਟਰਪਤੀ ਨੂੰ ਭੇਜਤਾ ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਭੇਜਤਾ ਅਜੇ ਲਈ ਜਾਂਦਾ ਹੈ ਤੱਕ ਹਜੇ ਤੱਕ ਚੱਲੀ ਜਾਂਦਾ ਆਪ ਹੀ ਕਿਉਂਕਿ ਹਰਿਆਣੇ ਚ ਵੋਟਾਂ ਸੀ ਉਸ ਵੇਲੇ ਉਹ ਕਹਿੰਦੇ ਵੀ ਹਰਿਆਣੇ ਚ ਨੁਕਸਾਨ ਹੋ ਜੂ ਆਪਾਂ ਨੂੰ ਰਾਸ਼ਟਰਪਤੀ ਨੂੰ ਭੇਜ ਦੋ ਰਾਸ਼ਟਰਪਤੀ ਦੇ ਸੁਪਰੀਮ ਕੋਰਟ ਨੂੰ ਭੇਜਤਾ ਹਜੇ ਤੱਕ ਵਕੀਲ ਕਰ ਕਰਕੇ ਅਸੀਂ ਉਸ ਝਗੜੇ ਚ ਪਏ ਹੋਏ ਹਾਂ ਜਨਾਬ ਫਿਰ ਇੱਥੇ ਪਾਸ ਕਰਨ ਦਾ ਕੀ ਫੈਸਲਾ ਹੋਇਆ ਵੀ ਪਾਣੀਆਂ ਦਾ ਰੱਖਾ ਉਹ ਲੌਗੇ ਬੋਰਡ ਪਾਣੀਆਂ ਦਾ ਰੱਖਾ ਪਾਣੀ ਦਾ ਰੱਖਾ ਜਿਨ੍ਹਾਂ ਦੀਆਂ ਟੂਟੀਆਂ ਹੀ ਸੋਨੇ ਦੀਆਂ ਹੁਣ ਸਰ ਉਹਨੂੰ ਪਾਣੀ ਦਾ ਮੁੱਲ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਿਆਂ ਦਾ ਪਤਾ ਹੈ ਇਹਨਾਂ ਪਾਣੀ ਨਾਲ ਕੋਈ ਲਿੰਕ ਹੀ ਹੈ ਨਹੀਂ ਪਾਣੀ ਨਾਲ ਤਾਂ ਕਿਸਾਨਾਂ ਦਾ ਲਿੰਕ ਹੈ ਜਾਂ ਗਰੀਬਾਂ ਦਾ ਲਿੰਕ ਹੈ ਜਿਹੜੇ ਪਾਣੀ ਨੂੰ ਤਰਸਦੇ ਆ ਜਿਹੜੇ ਹਜੇ ਵੀ ਪਜਾਦੇ ਪੰਜਾਬ 'ਚ ਦਰਫਾਜ਼ਲ ਕਾਲੇ ਪਾਸੇ ਬੈਠੇ ਆ ਸਾਡੇ ਯਕੜ ਸਾਹਿਬ ਬੈਠੇ ਐ ਹਜੇ ਵੀ ਤੁਹਾਡੇ ਵਾਲੇ ਪਾਸੇ ਘੜੇ ਲੈ ਕੇ ਆਉਂਦੀਆਂ ਨੇ ਨਾ ਲੇਡੀਜ਼ ਗੰਜ ਪੈ ਗਏ ਇੱਥੇ ਇੰਨੂੰ ਰੱਖ ਰੱਖ ਕੇ ਹਜੇ ਵੀ ਪਾਣੀ ਢੋਈ ਜਾਂਦੇ ਆ 2025 ਚ ਗੱਲਾਂ ਕਰਦੇ ਆ ਚੰਦਰਿਆਂ ਆਂਦੀਆਂ ਪਾਣੀ ਹਜੇ ਪੂਰਾ ਨਹੀਂ ਹੋ ਰਿਹਾ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਗੱਲਾਂ ਚੰਦਰਿਆਂ ਆਂਦੀਆਂ ਬੇਸਿਕ ਨੀਡਸ ਜਿਹੜੀਆਂ ਨੇ ਫੰਡਾਮੈਂਟਲ ਰਾਈਟਸ ਜਿਹੜੇ ਨੇ ਪਹਿਲਾਂ ਉਹ ਪੂਰੇ ਕਰ ਲੋ ਬਸ ਤੁਸੀਂ ਵਿਸ਼ਵਗੁਰੂ ਬਣ ਜਿਓ ਵਿਸ਼ਵਗੁਰੂ ਦੇ ਚੱਕਰਾਂ 'ਚ ਪਏ ਹੋਏ ਨੇ ਉਹ ਬੁਲਾਉਂਦੀ ਹੈ ਨਹੀਂ ਉਹਦੇ ਇਨਵੀਟੇਸ਼ਨ ਕਾਰਡ ਵੀ ਨਹੀਂ ਦਿੰਦੇ ਵਿਸੌਂ ਚੋਕ ਸਮਾਗਮ 'ਚ ਪਹਿਲਾਂ ਲੋ ਨਾ ਉਹੀ ਤੋਂ ਉਹੀ ਤਰ ਪੈਂਦੇ ਮਤਲਬ ਐਂ ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ 'ਚ ਆਉਂਦੇ ਨੇ ਪੁੱਛਦੇ ਥੱਲੇ ਕਿਹੜਾ ਮੁਲਕ ਹੈ ਵੀ ਕਹਿੰਦੇ ਫਲਾਨਾ ਹੈ ਕੋਈ ਨਹੀਂ ਕੋਈ ਅੰਟਾ ਲੇਟ ਪਹੁੰਚਾਂਗੇ ਲਾਨੂੰ ਥੱਲੇ ਉੱਥੇ ਉਤਰ ਜਾਂਦੇ ਨੇ ਜੀ ਪਾਕਿਸਤਾਨ ਉਤਰ ਕੇ ਜੀ ਬਰੀਆਨੀ ਖਾ ਕੇ ਫੇਰ ਆ ਗਏ ਅਸੀਂ ਪਾਕਿਸਤਾਨੀ ਜਾ ਸਕਦੇ ਉਹ ਉਤਰ ਸਕਦੇ ਆ ਦਿਲਜੀਤ ਦੀ ਫਿਲਮ ਚ ਪਾਕਿਸਤਾਨੀ ਕਲਾਕਾਰ ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਉਹ ਕਿਉਂਕਿ ਸਾਡਾ ਕਲਚਰ ਸਾਂਝਾ ਹੈ ਉਹ ਪੰਜਾਬੀ ਬੋਲਦੇ ਨੇ ਅਸੀਂ ਪੰਜਾਬੀ ਬੋਲਦੇ ਆ ਨਾ ਜੀ ਕਹਿੰਦੇ ਫਿਲਮ ਨਹੀਂ ਲਈ ਜੂਣ ਦੇਣੀ ਇਹ ਤਾਂ ਗਦਾਰ ਹੈ ਕਮਾਲ ਹੈ ਯਾਰ ਕਦੇ ਸਰਦਾਰ ਹੈ ਕਦੇ ਗਦਾਰ ਹੈ ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾਂ ਨਾ ਕਰੋ ਅਸੀਂ ਅੱਕੇ ਪਏ ਆ ਇਹ ਮੈਂ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ ਕਿ ਪੰਜਾਬ ਤੇ ਹਰਿਆਣਾ ਇਹ ਤੋਂ ਬਿਨਾ ਰੋਟੀ ਨਹੀਂ ਖਾ ਸਕਦੇ ਤੁਸੀਂ 70% ਫੂਡ ਬਾਲਸ ਸਾਡਾ ਦੋਨਾਂ ਦਾ ਹਿੱਸਾ ਹੈ ਤੇ ਸਾਡੇ ਨਾਲ ਹੀ ਤੁਸੀਂ ਲੜੀ ਜਾਂਦੇ ਹੋ ਤੇ ਸਾਨੂੰ ਤੁਸੀਂ ਲੜਾਈ ਜਾਂਦੇ ਹੋ ਆਹ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ ਗੱਲਾਂ ਇਹ ਨਹੀਂ ਕਰਨੇ ਚਾਹੀਦੀਆਂ ਜੀ ਮੇਰੀ ਦਾੜੀ ਵਾਸਤੇ ਤਾਂ ਕਹਤਾ ਜੀ ਆਹ ਕੋਈ ਇਹ ਗੱਲਾਂ ਪਹਿਲਾਂ ਵੀ ਤੁਸੀਂ ਕਹਿਆ ਘਰ ਹਟਿਓ ਇਹ ਨਹੀਂ ਬਣਨਾ ਸਾਰ ਇਹ ਮੁੱਦਾ ਤੁਹਾਡਾ ਧਰਮ ਦਾ ਤੁਸੀਂ ਕੋਸ਼ਿਸ਼ ਕਰ ਰਹੇ ਹੋ ਨਹੀਂ ਮੈਂ ਤੁਹਾਡੀ ਐਫਰਟ ਦੀ ਬਹੁਤ ਤਾਰ ਦਿੰਨਾ ਪਰ ਇਹ ਮੁੱਦਾ ਬਣਨਾ ਨਹੀਂ ਪੰਜਾਬ ਚ ਪੰਜਾਬ ਦੀ ਧਰਤੀ ਜਰਖੇਜ਼ ਹੈ ਪੰਜਾਬ ਦੀ ਧਰਤੀ ਬਚਾਉ ਹੈ ਜੋ ਮਰਜੀ ਬੀਜ ਬੀਜ ਦੋ ਇੱਥੇ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਬਾਜਵਾ ਸਾਹਿਬ ਇੱਥੇ ਉਗਦਾ ਨਹੀਂ ਬੈਟਮ ਕੰਪਲੀਟ ਉਸ ਬਾਅਦ ਕਿਰਪਾ ਕਰਕੇ ਨਫਰਤ ਦੀਆਂ ਗੱਲਾਂ ਨਾ ਕਰੋ ਨਫਰਤ ਦੀਆਂ ਗੱਲਾਂ ਨਾ ਕਰੋ ਇਹ ਇਹ ਅਸਲ ਚ ਇਹ ਪੰਗਾ ਪਤਾ ਕੀ ਹੈ ਜੀ ਪਤਾ ਕੀ ਹੈ ਪਤਾ ਕੀ ਪੀਪੀਐਸ ਦਾ ਮੈਨੂੰ ਪਤਾ ਹੈ ਹੈਲੀਕਾਪਟਰ ਸਾਡਾ ਪੀਪੀਐਸ ਹੀ ਉਤਰਦਾ ਹੈ ਮੋਡੇ ਨਾਲ ਵੀ ਪੀ ਰੋ ਰੇ ਕਰਦੀ ਗਰਾਊਂਡ ਹੈ ਨਾ ਚੋ ਗਰਾਊਂਡ ਆ ਚੋ ਉੱਥੇ ਵੀ ਲਾਉਨੇ ਜੀ ਸੰਗਰੂਰ ਵੀ ਉਤਰਦਾ ਹੈ ਜੀ ਸੰਗਰੂਰ ਉਤਰਦਾ ਹੈ ਮਾਨਸਾ ਉਤਰਦਾ ਹੈ ਬਠਿੰਡੇ ਉਤਰਦਾ ਹੈ

ਚਲੋ ਬੈਠੋ ਬੈਠੋ ਸ਼ਾਬਾਸ਼ ਬਹੁਤ ਵਧੀਆ ਛੇਰ ਨੂੰ ਛੇਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ ਕੋਈ ਨਹੀਂ ਹੋਣਾ ਆਮਨ ਸਾਹਿਬ ਜੀ ਬਾਜੂਆ ਜੀ ਤੁਸੀਂ ਬੈਠੋ ਚਲੋ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤੋ 60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਚ ਦੇਚ ਚ ਪਹਿਲਾਂ ਡਰਾਮਾ ਕਿ ਨਹੀਂ ਕੀਤਾ ਛੇਰ ਨੂੰ ਡਰੈਸ ਕੀਤਾ ਜਾਵੇ ਬਿਠਾਓ ਜੀ ਬਿਠਾਓ ਬਾਜੂਆ ਸਾਹਿਬ ਅਸਲ ਚ ਅਸਲ ਚ ਆ ਅਸਲ ਚ ਕੀ ਹੈ ਨਾ ਜੀ ਆਹ ਸਾਹਿਬ ਬੈਠੋ ਆਹ ਕੁਰਸੀ ਜਰੀ ਨਹੀਂ ਜਾਂਦੀ ਜੀ ਆਹ ਕੁਰਸੀ ਆਹ ਕੁਰਸੀ ਬਹੁਤ ਸੰਤੰਦਰ ਹੋ ਰਿਹਾ ਨਾ ਸਪੀਕਰ ਸਾਹਿਬ ਸਾਹਿਬਾ ਸਾਡੇ ਕੋਲੇ ਆਰਡਰ ਚ ਲੈ ਕੇ ਆਓ ਤਿੰਨ ਦਿਨ ਨੇ ਆਰਡਰ ਚ ਲੈ ਕੇ ਆਓ ਸਰ ਬਾਈਓ ਸਾਹਿਬ ਪਲੀਜ਼ ਬੈਠੋ ਬੈਠੋ ਬੈਠੋ